ਦੇ ਹੋਣਾ ਚਾਹੀਦਾ ਸੀਗਾ ਪਰਚਾ ਦਰਜ ਕਰਤਾ ਮਨਿੰਦਰਜੀਤ ਸਿੰਘ ਸਿੱਧੂ ਤੇ ਆ ਜਿਹੜਾ ਤੁਹਾਡਾ ਮਸਲਾ ਭਰਾਜ ਵਾਲਾ ਇਹ ਇੱਕ ਨਵਕਲਾ ਇਹ ਕਲੇਧਾਈ ਪਹਿਲੀ ਵਾਰ ਦੇਖਣ ਨੂੰ ਜਿੱਦਾ ਭ੍ਰਿਸ਼ਟਾਚਾਰ ਦਾ ਨਵਾਂ ਮੂਜਸਮਾ ਇਸ ਗੋਕਰ ਪਾਰਟੀ ਨੇ ਪੇਸ਼ ਕੀਤਾ ਬੋਲੀਆਂ ਲੱਗ ਰਹੀਆਂ ਨੇ ਨਿਲਾਮੀ ਹੋ ਰਹੀ ਆ ਤੂੰ ਮੈਨੂੰ 30 ਲੱਖ ਦੇ ਦਿੱਤਾ ਅਗਲਾ ਗਾਧ ਮੇਰੇ ਕੋ 55 ਲੱਖ ਦਾ ਆ ਗਿਆ ਤੇਰੀ ਪ੍ਰਧਾਨਗੀ ਕੈਂਸਲ ਫਲਾਣੇ ਨੂੰ ਪ੍ਰਧਾਨ ਬਣਾਇਆ ਜਾਵੇਗਾ ਦੋਸਤੋ ਸਾਰੇ ਤਹਿਸੀਲਾਂ 'ਚ ਨਿਲਾਮੀ ਲੱਗ ਰਹੀ ਹੈ ਲੁੱਟ ਮਚ ਰਹੀ ਹੈ ਸਾਰੇ ਥਾਣਿਆਂ ਦੇ ਵਿੱਚ ਜਿੰਨੀਆਂ ਪੋਸਟਿੰਗ ਟ੍ਰਾਂਸਫਰ ਮੁਲਸੀ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਹੋਰੀਆਂ ਸਾਰੀਆਂ ਦਿੱਲੀ ਵਿੱਚ ਬੈਠੇ ਸੌਦੇ ਕਰਕੇ ਇੱਥੇ ਇਹ ਸਮਝੋ ਸੌਦੇ ਕਰਕੇ ਨਿਲਾਮੀਆਂ ਹੋ ਰਹੀਆਂ ਨਿਲਾਮੀਆਂ ਭ੍ਰਿਸ਼ਟਾਚਾਰ ਪਹਿਲਾਂ ਵੀ ਸੀ ਪੰਜਾਬ 'ਚ ਮੈਂ ਨਹੀਂ ਕਹਿੰਦਾ ਕਿ ਨਹੀਂ ਸੀਗਾ ਲੇਕਿਨ ਉਹਦਾ ਕੋਈ ਮਾੜਾ ਮੋਟਾ ਕੋਈ ਸ਼ਰਮ ਰੱਖਦੇ ਸੀਗੇ ਇਹ ਤਾਂ ਬਿਸ਼ਰਮ ਬੰਦੇ ਆ ਗਏ ਨੇ ਮੇਰੇ ਨੀਰੋ ਮੈਂ ਪੁਲਿਸ ਸਟੇਟ ਦੀ ਗੱਲ ਕਰ ਰਿਹਾ ਸੀਗਾ ਜਿਹੜਾ ਪੰਜਾਬ ਚ ਬੋਲੇ ਮਾਲਵਿੰਦਰ ਸਿੰਘ ਮਾਲੀ ਬੋਲਿਆ ਉਹਦੇ ਦੇ ਪਰਚਾ ਚੱਕ ਕੇ ਮੈਂ ਤੁਹਾਡੇ ਸਾਹਮਣੇ ਮੇਰੇ ਪਿਤਾ ਜੀ ਸਰਦਾਰ ਸੁਖਵਿੰਦਰ ਸਿੰਘ ਸਾਬਕਾ ਸਿੱਖਿਆ ਮੰਤਰੀ ਨੇ ਐਨਐਸਏ ਸ਼ਰਮਣੀ ਕਾਲੀ ਦਲ ਦੇ ਪੁਰਾਣੇ ਜੇਲਾ ਕੱਟਣ ਵਾਲੇ ਬੰਦੇ ਐਨਐਸਏ ਚੱਲਣ ਵਾਲੇ ਆਦਮੀ ਐਮਰਜੈਂਸੀ ਚ 9 ਮਹੀਨੇ ਜੇਲ੍ਹ ਕੱਟਣ ਵਾਲੇ ਮੇਰੇ ਉੱਤੇ 9 ਸਾਲ ਪੁਰਾਣਾ ਮੁਕੱਦਮਾ ਐਨਡੀਪੀਐਸ ਦਾ ਬਦਲਾਖੋਰੀ ਦੇ ਤਹਿਤ ਭਗਵੰਤ ਮਾਨ ਕੱਲੇ-ਕੱਲੇ ਪੱਕ ਨੂੰ ਜਾਣਦਾ ਇਸੇ ਮੁਕੱਦਮੇ 'ਚ ਮੇਰੀ ਉਹਨੇ ਸਪੋਰਟ ਕੀਤੀ ਜਦੋਂ 2017 'ਚ ਸ਼ੁਰੂਆਤ ਹੋਈ ਇਸ ਸਾਰੇ ਘਟਨਾਕ੍ਰਮ ਦੀ ਬੇਸ਼ਰਮ ਆਦਮੀ ਬੇਈਮਾਨ ਆਦਮੀ ਉਸੇ ਕੇਸ ਵਿੱਚ ਮੈਨੂੰ ਵੜਾ ਕੇ ਮੈਨੂੰ ਉਹ ਗ੍ਰਿਫਤਾਰ ਕਰਕੇ 4 ਮਹੀਨੇ ਇਹਨਾਂ ਨੇ ਨਾਬੇ ਜੇਲ੍ਹ ਰੱਖਿਆ ਪੰਜ ਮੁਕੱਦਮੇ ਮੇਰੇ ਤੇ ਦਰਜ ਕੀਤੇ ਨੇ ਜਿੱਦਨ ਮੇਰੀ ਜ਼ਮਾਨਤ ਹੋ ਰਹੀ ਸੀ ਹਾਈ ਕੋਰਟ ਵੱਲੋਂ 4 ਜਨਵਰੀ 2024 ਨੂੰ ਤੜਕੇ 2 ਵਜੇ ਸੁਭਾਨਪੁਰ ਦਾ ਇੱਕ ਥਾਣਾ ਖੋਲਾ ਕੇ ਪੰਜਵਾਂ ਮੁਕੱਦਮਾ ਦਰਜ ਕੀਤਾ ਕਿ ਕਿਤੇ ਖੈਰਾ ਬਾਹਰ ਨਾਜ ਮੇਰੇ ਵੀ। ਔਰ ਔਰ ਸਰੋਅ ਦਰਜ ਨਾ ਕਾਂਗਰਸ ਦੇ ਆਗੂਆਂ ਦੇ ਉੱਤੇ ਛਾਪੇ ਮਾਰੀ ਕਿਸੇ ਦੇ ਖਿਲਾਫ ਇੱਕ ਪੰਜੀ ਦਾ ਸਬੂਤ ਨਹੀਂ ਇਕੱਠਾ ਕਰ ਸਕਿਆ। ਸਾਰੇ ਮੁਕੱਦਮੇ ਹਾਈ ਕੋਰਟਾਂ ਤੋਂ ਸੁਪਰੀਮ ਕੋਰਟਾਂ ਤੋਂ ਕਾਸ਼ ਹੋ ਗਏ ਨੇ। ਅੱਜ ਸ਼ਰਮ ਦਾ ਮਾਰਾ ਹੁਣ ਇਸ ਕੱਲ ਦੇ ਉੱਤੇ ਕੋਈ ਜਵਾਬ ਨਹੀਂ ਦਿੰਦਾ ਔਰ ਆਪਣੇ ਇਹਨਾਂ ਦੇ ਬੰਦੇ ਕੌਣ ਨੇ ਜਦੋਂ ਆ ਪਹਿਲਾਂ ਕਿਹਾ ਵੱਧ ਖਿਲਾਫ ਕਟਾਰੂ ਚੱਕ ਕੌਣ ਆ? ਭਗਵੰਤ ਮਾਨ 10 ਜਰਾ ਲੋਕਾਂ ਨੂੰ ਆਣ ਕੇ ਭਗਵਾਨ ਕਟਾਰੂ ਚੱਕਦੀ ਕੀ ਕਰਤੂਤ ਸੀਗੀ ਇੱਕ ਨੌਜਵਾਨ ਦੇ ਨਾਲ ਪੰਥ ਫੈਲੀ ਉਹਦੀ ਵੀਡੀਓ ਮੈਂ ਗਵਰਨਰ ਪੰਜਾਬ ਨੂੰ ਦਿੱਤੀ ਆ ਉਸ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬੋਰਟਰੀ ਤੋਂ ਤਸਦੀਕ ਕਰਾਈ ਆ ਵੀਡੀਓ ਠੀਕ ਪਾਈ ਗਈ ਲੇਕਿਨ ਕਟਾਰੂ ਚੱਕ ਦੇ ਉੱਤੇ ਕੋਈ ਐਕਸ਼ਨ ਨਹੀਂ ਬੜਾ ਮੈਂ ਹੈਰਾਨ ਆ ਕਿ ਉਹਦਾ ਬੰਦੇ ਕਿਦਾਂ ਕੈਬਨਟ ਦੇ ਵਿੱਚ ਆ ਜਿਹੜੇ ਮੰਤਰੀ ਸੰਤਰੀ ਜੇ ਬਣਾਏ ਨੇ ਇੱਕ ਜਗਰਾਉਂ ਵਿੱਚ ਐਨਆਰਆਈ ਦੀ ਪ੍ਰਾਪਰਟੀ ਦੇਖ ਕੇ ਖਾਲੀ ਕਰੋੜਾਂ ਰੁਪਏ ਦੀ ਖਾਲੀ ਜਾਇਦਾਦ ਉੱਤੇ ਕਬਜ਼ਾ ਕਰ ਲਿਆ ਸਾਰੇ ਜਿਹਦਾ ਅੱਜ ਤੁਸੀਂ ਲੜਾਈ ਲੜੀ ਆ ਏਦਾਂ ਹੀ ਲੜਾਈ ਲੜ ਕੇ ਕੋਠੀ ਦਾ ਸੀ ਛਡਾਲੀ ਲੇਕਿਨ ਉਹਦੇ ਤੇ ਕੋਈ ਕ੍ਰਿਮਿਨਲ ਕੇਸ ਕਾਰਵਾਈ ਅੱਜ ਤੱਕ ਨਹੀਂ ਹੋਈ ਮੇਰੇ ਵੀਰੋ ਆ ਫੌਜਾ ਸਿੰਘ ਸਰਾਰੀ ਕੰਡਾ ਦਿੱਤਾ ਲੇਕਿਨ ਉਹਦੇ ਤੇ ਕਾਰਵਾਈ ਕੋਈ ਨਹੀਂ ਆ ਤੁਹਾਡੇ ਲਾਗੇ ਮਾਨਸ਼ੇਦ ਸਿੰਘਲਾ ਉਹਦੇ ਤੇ ਪਰਚਾ ਕਰਤਾ ਜੇਲ੍ਹ ਭੇਜਤਾ ਬੜਾ ਸੋਹਣਾ ਗੰਦ ਕੱਢ ਕੇ ਨਾਲ ਹੀ ਬਿਠਾਉਂਦੇ ਨੇ ਆਪਣੇ ਕੇਜਰੀਵਾਲ ਦੇ ਨਾਲ ਬਿਠਾਇਆ ਹੁੰਦਾ ਜਦੋਂ ਔਰ ਮਾਨਸਾ ਦਾ ਉਹਨਾਂ ਨੇ ਚਾਰਜ ਪੜਾਇਆ ਇਹਦਾ ਮਤਲਬ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ ਇੱਕ ਕਾਨੂੰਨ ਆ ਭੋਕਰ ਪਾਰਟੀ ਦੇ ਕਰਪਟ ਬੰਦਿਆਂ ਲਈ ਵੱਡ ਖਰਾਕ ਬੰਦਿਆਂ ਲਈ ਔਰ ਦੂਸਰਾ ਕਾਨੂੰਨ ਹੈ ਪੰਜਾਬ ਦੇ ਵਿੱਚ ਆਮ ਜਨਤਾ ਲਈ ਵਿਰੋਧੀਆਂ ਲਈ মিডিਆ ਵਾਸਤੇ ਕਿਸਾਨਾਂ ਦੇ ਨਾਲ ਅੱਜ ਕੀ ਹੋ ਰਿਹਾ ਕਿਸਾਨਾਂ ਦੇ ਨਾਲ ਮੈਂ ਅੱਜ ਆਪਣੇ ਹਲਕੇ ਪਲਾਟੋਂ ਆ ਰਿਹਾ ਕੱਟੋਗਾ 25 ਨਾਕੇ ਲੱਗੇ ਨੇ ਪੁਲਿਸ ਦੇ ਹਰ ਥਾਂ ਦੇ ਰੋਕ ਰੋਕ ਕੇ ਗੱਡੀਆਂ ਕਿਸੇ ਨੇ ਹਰੀ ਪਾਕਤਾਨੀ ਬੰਨੀ ਕੋਈ ਕਿਸਾਨ ਤਾਂ ਨਹੀਂ ਹੈ ਕੀ ਪੰਜਾਬ ਅੱਜ ਮੁਗਰਾਂ ਨਾਲੋਂ ਘੱਟ ਸਮੇਂ ਤੋਂ ਗੁਜ਼ਰ ਰਿਹਾ ਕੀ ਅੰਗਰੇਜ਼ਾਂ ਨੂੰ ਆਪਾਂ ਮਾੜਾ ਕੱਦ ਲਈ ਕਹਿੰਦੇ ਸੀਗੇ ਅੱਜ ਸਾਡੇ ਕਿਸਾਨਾਂ ਨੂੰ ਦੇਖੋ ਕਿੱਡਾ ਮੂਰਖ ਆਦਮੀ ਪਹਿਲਾਂ ਉਹਨਾਂ ਨੂੰ ਆਪਣੇ ਘਰ ਮੀਟਿੰਗ ਤੇ ਬੁਲਾਇਆ ਭਗਵੰਤ ਨੇ ਔਰ ਮੈਂ ਸਮਝਦਾ ਕਿ ਸਬਰ ਸੰਤੋਖ ਰੱਖਣਾ ਚਾਹੀਦਾ ਬੰਦੇ ਸਾਰੇ ਜ਼ਿੰਮੇਵਾਰ ਸਾਰੇ ਐਸਕੇਐਮ ਦੇ ਬੰਦੇ ਉੱਥੇ ਇਕੱਠੇ ਹੋਏ ਤੇ ਜਦੋਂ ਮੈਨੂੰ ਲੱਗਦਾ ਕੋਈ ਤਲਬ ਆ ਗਈ ਇਹਨੂੰ दारू ਦੀਆਂ ਦੇ ਵਿੱਚ ਵਿਚਾਲੇ ਜੇ ਤੇ ਸਾਡੇ 7-8 ਵਜੇ ਮੀਟਿੰਗ ਛੱਡ ਕੇ ਭੱਜ ਗਿਆ ਉਹਦੇ ਵਿੱਚ ਬਿਨਾਂ ਕਿਸੇ ਗੱਲ ਤੋਂ ਔਰ ਉਹਦੇ ਨਹੀਂ ਰਾਤ ਨੂੰ ਲਗਭਗ 350 ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਅੱਜ ਵੀ ਗ੍ਰਿਫਤਾਰ ਨੇ ਉਹ ਕੀ ਪੰਜਾਬ ਜਮਹੂਰੀ ਸਟੇਟ ਹੈ ਨਹੀਂ ਅੱਜ ਇਹ ਪੁਲਿਸ ਦੀ ਸਟੇਟ ਹੈ ਕੋਈ ਵੀ ਬੋਲੇ ਉਹਦੇ ਖਿਲਾਫ ਆਪ ਰਾਜ ਕੀ ਕਹਿੰਦੀ ਹੈ ਉਹ ਕਹਿੰਦੀ ਕਿ ਇਹਦੇ ਕੋਲ 30 ਲੱਖ ਰੁਪਏ ਆਇਆ ਕਿੱਥੋਂ ਇਹ ਤਾਂ ਕੇਸਿਸ ਤੋਂ ਹੋਣਾ ਚਾਹੀਦਾ ਮਤਲਬ ਉਲਟਾ ਜਿਹੜਾ ਚੋਰ ਹੈ ਉਹ ਦੂਜਿਆਂ ਨੂੰ ਧਮਕਾ ਰਿਹਾ ਡਰਾ ਰਿਹਾ ਸਾਰੇ ਪੰਜਾਬ ਦੇ ਵਿੱਚ 3 ਸਾਲਾਂ ਤੋਂ ਇਹੀ ਕੰਮ ਚੱਲ ਰਿਹਾ ਮੇਰੇ ਵੀਰੋ ਕਹਿੰਦੇ ਸੀ ਅਸੀਂ ਸਾਦੇ ਜੇ ਬੰਦੇ ਆ ਜੀ ਇਹਦਾ ਲਸ਼ਕਰ ਤਾਂ ਦੇਖੋ 1000 ਗਨਮੈਨ ਆ ਭਗਵੰਤ ਪਾਣ ਦੇ ਕੋਲ 100 ਤੋਂ ਉੱਤੇ ਗੱਡੀ ਚੱਲਦੀ ਆ ਆ ਕੇਜਰੀਵਾਲ ਲਾਲਾ ਹੁਣੇ ਉਹਨਾਂ ਲਤਾੜਿਆ ਦਿੱਲੀੋਂ ਕੱਢ ਕੇ ਫਾੜ ਮਾਰਿਆ ਆਪਣੀ ਸੀਟ ਵੀ ਹਰਾਤੀ ਉਸ ਕੇਜਰੀਵਾਲ ਦੀ ਕੱਲ ਰਾਤ ਉਹ ਆਇਆ ਇੱਥੇ ਹੁਸ਼ਾਰਪੁਰ ਅਕੇ ਜੀ ਬੇਪਾਸਨਾ ਕਰਨੀ ਆ ਆਉਣਾ ਤਾਂ ਸ਼ਾਂਤੀ ਲੈਣ ਵਾਸਤੇ ਆ 35 ਗੱਡੀਆਂ ਦਾ ਕਾਫਲਾ ਹੂਟਰ ਮਾਰਦਾ ਲਾਈਟਾਂ ਬਜਾਉਂਦਾ ਉਸ ਹੁਸ਼ਾਰਪੁਰ ਦੇ ਰੈਸਟ ਹਾਊਸ ਵਿੱਚ ਮਿਲਿਆ ਤਾਨੂੰ ਲੱਗਦਾ ਹੈ ਆਮ ਬੰਦੇ ਨੇ ਮੇਰੇ ਵੀਰੋ ਔਰ ਸੀਸ਼ਵੈਲ ਦਾ ਇਲਜ਼ਾਮ ਲੱਗਿਆ ਉਹਦੇ ਤੇ 50 ਕਰੋੜ ਰੁਪਇਆ ਕੋਠੀ ਦੇ ਅੰਦਰ ਸਰਕਾਰੀ ਦੇ ਅੰਦਰ ਹੋਰ ਖਰਚ ਕੀਤਾ ਪਤਾ ਨਹੀਂ ਕਿੰਨੇ ਕਰੋੜ ਬਾਥਰੂਮ ਤੇ ਕਿੰਨੇ ਕਰੋੜ ਦਾ ਪਤਾ ਨਹੀਂ ਕਿੰਨੇ ਸੈਂਕੜੇ ਏਸੀ ਕਿੰਨੇ ਮਹਿੰਗੇ ਕਲੀਨ ਕਿੰਨਾ ਮਹਿੰਗਾ ਮਾਰਬਲ ਫਿਰ ਵੀ ਕਹੀ ਜਾਂਦੇ ਸੀ ਸਾਦੇ ਜਿਹੇ ਬੰਦੇ ਆਮ ਜਿਹੇ ਘਰਾਂ ਦੇ ਬੰਦੇ ਆ ਮੇਰੇ ਵੀਰੋ ਪੰਜਾਬ ਚ ਇੱਕੋ ਹੀ ਗੱਲ ਕਹਿ ਰਿਹਾ ਭਗਵੰਤ ਨੌਕਰੀਆਂ ਦਿੱਤੀਆਂ ਨੌਕਰੀਆਂ ਦਿੱਤੀਆਂ ਮੈਂ ਮੀਡੀਆ ਦੇ ਜ਼ਰੀਏ ਅੱਜ ਉਹਨੂੰ ਚਰੋਥੀ ਦੇ ਨਾਂਵਾਂ ਤੇ ਜਿਹੜਾ ਤੂੰ ਕਹਿਣਾ 35 40 ਹਜ਼ਾਰ ਨੌਕਰੀ ਦਿੱਤੀ ਉਹਦਾ ਇੱਕ ਵਾਈਟ ਪੇਪਰ ਛਾਇਆ ਕਰਕੇ ਦਿਖਾ ਸਾਹਮਣੇ ਵਾਈਟ ਪੇਪਰ ਦੱਸ ਕੇ ਕਿਹੜੇ ਪਿੰਡ ਦੇ ਬੰਦੇ ਨੂੰ ਕਿੱਥੋਂ ਨੌਕਰੀ ਮਿਲੀ ਆ ਕਿਉਂਕਿ ਮੇਰਾ ਮੰਨਣਾ ਆ ਕਿ ਸਾਡੇ ਕੋਲ ਕਾਨੂੰਨ ਨਹੀਂਗਾ ਜੋ ਹਿਮਾਚਲ ਪ੍ਰਦੇਸ਼ ਨੇ ਬਣਾਇਆ ਜੋ ਹੁਣ ਉਤਰਾਖੰਡ ਨੇ ਬਣਾਇਆ ਜੋ ਗੁਜਰਾਤ ਤੇ ਰਾਜਸਥਾਨ ਵਿੱਚ ਤੇ ਕੋਈ ਵੀ ਬਾਹਰਲਾ ਬੰਦਾ ਆਣ ਕੇ ਨਾ ਵੋਟਰ ਬਣ ਸਕਦਾ ਨਾ ਨੌਕਰੀ ਲੈ ਸਕਦਾ ਨਾ ਜ਼ਮੀਨ ਖਰੀਦ ਸਕਦਾ ਉਹਦੀ ਗੈਰਹਾਜ਼ਰੀ ਵਿੱਚ ਸਾਰੀਆਂ ਨੌਕਰੀਆਂ ਸਾਡੀਆਂ ਕੋਲ ਰਾਜਸਥਾਨ ਦਾ ਕੋ ਰਹਾਣੇ ਦਾ ਕੋ ਦਿੱਲੀ ਦਾ ਕੋ ਬਾਹਰ ਦੇ ਬੰਦੇ ਸਾਰੇ ਨੌਕਰੀਆਂ ਲੈ ਗਏ ਨੇ ਇਸ ਲਈ ਮੇਰੇ ਵੀਰੋ ਬਜ਼ੁਰਗੋ ਭੈਣੋ ਮਾਤਾਵਾਂ ਭੈਣਾ ਆਈਆਂ ਨੇ ਮੈਂ ਕਹਿਣਾ ਚਾਹੁੰਦਾ ਇਸ ਗਲਤੀ ਦਾ ਆਪਸ ਸੁਧਾਰ ਕਰਨਾ ਵਾ ਇਹਨਾਂ ਨੂੰ ਸੁੱਕੇ ਨਹੀਂ ਜਾਣ ਦੇਣਾ ਮੇਰੇ ਕੋਲ ਔਰ ਸਾਰੀਆਂ ਪਾਰਟੀਆਂ ਦੇ ਅੱਗੂ ਬੈਠੇ ਮੈਂ ਤਾਨ ਕਰਦਾ ਅਗਲੀ ਸਰਕਾਰ ਬਣੇਗੀ ਭਾਈ ਗੁਰੂ ਕਿਰਪਾ ਕਰੇ ਇਸ ਅਗਲੀ ਸਰਕਾਰ ਵਿੱਚ ਕੱਲੇ ਕੱਲੇ ਬੰਦੇ ਨੂੰ ਅਕਾਉਂਟੇਬਲ ਹੋਲਡ ਕਰਨਾ ਪਵੇਗਾ ਜਿਨ੍ਹਾਂ ਲੋਕਾਂ ਨੇ ਜ਼ਿਆਦਤੀਆਂ ਕੀਤੀ ਲੋਕਾਂ ਦੇ ਨਾਲ ਆ ਰਾਮ ਸਿੰਘ ਪਰਾਜ ਖੜਾ ਇੱਥੇ ਉਹ ਬੀਬੀ ਦੇ ਪਿੰਡ ਦਾ 75 ਸਾਲ ਦੀ ਇਹਦੀ ਮਾਤਾ ਤੇ ਪਰਚਾ ਉਹ ਮੈਂ ਬਖੇਲ ਦੇਖ ਰਿਆ ਸਰਦਾਰ ਜਰਨੈਲ ਸਿੰਘ ਘਰਾਚੋਂ ਆਲਾ ਉਹਦੇ ਤੇ ਪਰਚਾ ਪਤਾ ਨਹੀਂ ਕਿੰਨੇ ਪਰਚੇ ਔਰ ਕੇਜਰੀਵਾਲ ਦੀ 도ਗਲੀ ਨੀਤੀ ਕੇਜਰੀਵਾਲ ਤੇ ਭਗਵੰਤ ਇੱਕ ਹੋਰ ਗੱਲ ਸੁਣੋ ਦੋ ਗੱਲਾਂ ਤੇ ਕੋਸਤਾ ਹੈ ਬੀਜੇਪੀ ਨੂੰ ਇੱਕ ਤਾਂ ਕਹਿੰਦਾ ਜੀ ਕਿ ਇਹਨਾਂ ਨੇ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰਕੇ ਸਾਡੇ ਮੋਕਰ ਪਾਰਟੀ ਦੇ ਬੰਦਿਆਂ ਨੂੰ ਚੱਕ ਕੇ ਅੰਦਰ ਦਿੱਤਾ ਹਾਲਾਂਕਿ ਸ਼ਰਾਬ ਦਾ ਘੁਟਾਲਾ ਵਾ 2000 ਕਰੋੜ ਰੁਪਏ ਦਾ ਕੰਟਰੋਲਰ ਆਡੀਟਰ ਪਰਚੇ ਕਰਤੇ ਉਸਾ ਕਹਿੰਦਾ ਕਿ ਦਿੱਲੀ ਮੇਂ ਬੀਜੇਪੀ ਨੇ ਕੋਦੀ ਮੀਡੀਆ ਬਣਾ ਦਿਆ ਹੈ ਪਰ ਪੰਜਾਬ ਦੇ ਵਿੱਚ ਕੀ ਕੀਤਾ ਵਾ ਪੰਜਾਬ ਦੇ ਵਿੱਚ ਉੱਪਰਲੇ ਪੱਧਰੇ ਤੋਂ ਪੱਧਰ ਤੋਂ ਲੈ ਕੇ ਪੁਲਿਸ ਤੇ ਵਿਜੀਲੈਂਸ ਦਾ ਦੁਰਉਪਯੋਗ ਕਰਕੇ ਥੱਲੇ ਪੱਧਰ ਤੱਕ ਸਰਪੰਚ ਤੇ ਕੌਂਸਲਰਾਂ ਦੇ ਖਿਲਾਫ ਮੁਕਦਮੇ ਦਰਜ ਕੀਤੇ ਗਏ ਨੇ ਇਹਦੇ ਤੇ ਉਹਨਾਂ 'ਚ ਕੀ ਫਰਕ ਹੈ ਮੇਰੇ ਵੀਰੋ ਔਰ ਜਿਹੜਾ ਕਹਿੰਦਾ ਮੀਡੀਆ ਕੈਪਚਰ ਕੀਤਾ ਮਾਫ ਕਰਨਾ ਬਹੁਤਾ ਮੀਡੀਆ ਜਿਹੜਾ ਮੇਨਸਟ੍ਰੀਮ ਹੈ ਉਹ ਹਾਇਜੈਕ ਕੀਤਾ ਭਗਵਾਨਪਾਨ ਨੇ ਪੈਸੇ ਦੇ ਕੇ ਦਬਾ ਕੇ ਬਾਵਾਂਮ ਰੋੜ ਕੇ ਪਰਚੇ ਦਰਜ ਕਰਕੇ ਅਕਾਊਂਟ ਬੰਦ ਕਰਕੇ ਟੀਵੀ ਬੰਦ ਕਰਕੇ ਪੰਜਾਬ ਦੇ ਵਿੱਚ ਕੋਈ মিডিਆ ਆਜ਼ਾਦ ਨਹੀਂ ਗਿਆ ਮੇਰੇ ਵੀਰੋ ਆ ਜਿਹੜਾ ਅਸੀਂ ਸਰਵਾਈਵ ਕਰ ਰਹੇ ਆ ਆਪਣੇ ਸੋਸ਼ਲ ਮੀਡੀਆ ਨਾਲ ਸਰਵਾਈਵ ਕਰ ਰਹੇ ਆ ਜਿਹੜੇ ਜਿਹੜੀਆਂ ਗੱਲਾਂ ਅਸੀਂ ਕਹੀਆਂ ਜਿਕੇ ਦੇ ਇਹਨਾਂ ਦੀ ਮੇਨ ਸਟ੍ਰੀਮ ਮੀਡੀਆ ਜਿਹੜਾ ਕਬਜ਼ਾ ਕੀਤਾ ਬੋਕਰਾਂ ਨੇ ਇਹਨਾਂ ਨੇ ਸਾਡੀ ਕੋਈ ਖਬਰ ਨਹੀਂ ਦਿਖਾਉਣੀ ਸੀਗੀ ਇਸ ਲਈ ਮੇਰੇ ਵੀਰੋ ਸਮਾਂ ਆਵੇਗਾ ਅਵਸ਼ ਇਹ ਕੁਦਰਤ ਬੜੀ ਬਿਆਨਤ ਆ ਵਾਹਿਗੁਰੂ ਸਭ ਕੁਝ ਦੇਖਦਾ ਤੁਹਾਨੂੰ ਮੈਂ ਦੱਸ ਦਿੰਨਾ ਕਦੀ ਵੀ ਕਦੀ ਵੀ ਤੁਹਾਡਾ ਕੀਤਾ ਹੋਇਆ ਸੰਘਰਸ਼ ਅਜਾਇਆ ਨਹੀਂ ਜਾਏਗਾ 1.5 ਸਾਲ ਬਚਾ ਲੈਣਗੇ ਭਰਾਜ ਨੂੰ 1.5 ਸਾਲ ਬਚਾ ਲੈਣਗੇ ਕਟਾਰੂ ਚੱਕ ਨੂੰ 1.5 ਸਾਲ ਬਚਾ ਲੈਣਗੇ ਆ ਜਿਹੜੇ ਹੋਰ ਇਹਨਾਂ ਦੇ ਮਾਨੂਕੇ ਟਾਈਪ ਬੰਦੇ ਨੇ ਬਾਗ ਵਿੱਚ ਅਲਤੀ ਮੜਲੀ ਉਸ ਪਰਮਾਤਮਾ ਵਾਹਿਗੁਰੂ ਦੀ ਅਦਚੈਰੀ ਵਿੱਚ ਕਦੇ-ਕਦੇ ਦਾ ਸਾਫ ਹੋਵੇਗਾ ਆ ਨਸ਼ਿਆਂ ਦੇ ਖਿਲਾਫ ਦੀ 3 ਸਾਲ ਤੋਂ ਸੁਣਦੇ ਰਹੇ ਮੇਰੇ ਵੀਰੋ 3 ਸਾਲ ਜ਼ਾਇਆ ਕਿਤੇ ਤੇ ਹੁਣ ਸਿੱਧਾ ਹੀ ਬਲਡੋਜ਼ਰ ਚਲਾਉਣ ਲੱਗ ਗਏ ਹੋ ਕੋਈ ਪਤਾ ਕਿ ਸੁਪਰੀਮ ਕੋਰਟ ਆ ਵੰਡਿਆ ਨੇ ਬਲਡੋਜ਼ਰ ਬੈਨ ਕੀਤਾ ਹੋਇਆ ਤੋਂ ਕਿ ਯੂਪੀ ਵਿੱਚ ਬੀਜੇਪੀ ਦੀ ਸਰਕਾਰ ਨੇ ਗੈਂਗਸਟਰਾਂ ਦੇ ਘਟਾਏ ਇਸ ਉਹਨਾਂ ਨੇ ਕੰਮ ਨਾ ਕਰ ਦਿੱਤਾ ਅੱਜ ਵੀ ਹਾਈ ਕੋਰਟ ਨੇ ਨੋਟਿਸ ਜਾਰੀ ਕਰਤਾ ਪੰਜਾਬ ਸਰਕਾਰ ਨੂੰ ਕਿਉਂਕਿ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਆ ਸਾਡੇ ਕੋਲ ਪੁਲਿਸ ਪ੍ਰਣਾਲੀ ਆ ਸਾਡੇ ਕੋਲ ਪ੍ਰੋਸੀਕਿਊਸ਼ਨ ਜਿਹੜਾ ਸਰਕਾਰੀ ਵਕੀਲਾਂ ਦੀ ਪ੍ਰਣਾਲੀ ਆ ਸਾਡੇ ਕੋਲ ਜੁਡੀਸ਼ਰੀ ਤੇ ਜੱਜਾਂ ਦੀ ਪ੍ਰਣਾਲੀ ਆ ਤੁਸੀਂ ਉਹਨਾਂ ਦੇ ਉੱਤੋਂ ਦੀ ਜਾ ਕੇ ਲੋਕਾਂ ਦੇ ਘਰ ਟਾ ਰਹੇ ਹੋ ਇਹ ਤੁਹਾਨੂੰ ਅਧਿਕਾਰ ਕਿਸ ਨੇ ਦਿੱਤਾ ਦਿੱਤਾ ਵਾ ਫਰਜ ਕੋ ਅੱਜ ਤੁਸੀਂ ਕਿਸੇ ਆਦਮੀ ਜਿਹੜਾ ਐਨਡੀਪੀਐਸ ਵਿੱਚ ਅੱਤਰਿਆ ਉਹਦਾ ਘਰ ਢਾਟਾ ਕੱਲ ਨੂੰ ਉਹਨੂੰ ਹਾਈ ਕੋਰਟ ਤੋਂ ਜਾਂ ਸੁਪਰੀਮ ਕੋਰਟ ਨੇ ਉਹਨੂੰ ਭਰੀ ਕਰ ਦਿੱਤਾ ਕੀ ਭਗਵੰਤ ਮਾਨ ਤੇ ਕੇਜਰੀਵਾਲ ਉਹਦਾ ਘਰ ਦੁਆਰਾ ਬਣਾ ਕੇ ਦਿਖਾਓਗੇ ਤੁਸੀਂ ਇਸ ਲਈ ਇਸ ਜ਼ਿਆਦਤੀ ਤੇ ਨਾ ਉਤਰੋ ਔਰ ਦੂਸਰਾ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਦੇ ਵਿੱਚ ਨਸ਼ੇ ਤੇ ਜੰਗ ਛੇੜਤੀ ਦੀ ਜੰਗ ਛੇੜਤੀ ਅਖਬਾਰਾਂ ਅਜ ਲਿਖ ਰਹੇ ਨੇ ਟੀਵੀਾਂ ਜਾ ਰਹੇ ਉਹ ਮਾਈਨਿੰਗ ਤੇ ਤੁਹਾਡੇ ਪਿਓ ਨੇ ਜੰਗ ਛੇੜਨੀ ਆ ਇੰਨਾ ਪੰਜਾਬ ਦਾ ਪੈਸਾ ਕੇਜਰੀਵਾਲ ਕਹਿੰਦਾ ਹੁੰਦਾ ਸੀਗਾ ਕਿ ਮੈਂ ਗੈਰ ਕਾਨੂੰਨੀ ਮਾਈਨਿੰਗ ਖਤਮ ਕਰਕੇ 20000 ਕਰੋੜ ਰੁਪਇਆ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਉਂਗਾ ਤੁਹਾਨੂੰ ਪਤਾ ਕਿ ਪਿਛਲੇ 3 ਸਾਲਾਂ ਦੀ ਆਮਦਨ ਕਿੰਨੀ ਹੈ ਸਰਕਾਰੀ ਖਜ਼ਾਨੇ ਚ ਮਾਈਨਿੰਗ ਵਪਾਰ ਤੋਂ ਸਿਰਫ 250 ਕਰੋੜ ਰੁਪਇਆ ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹਣਾ ਕਿ ਹੁਣ 19750 ਕਰੋੜ ਰੁਪਇਆ ਕਿੱਥੇ ਜਾ ਰਿਹਾ ਵਾ ਮਾਈਨਿੰਗ ਤੇ ਕੋਈ ਜੰਗ ਨਹੀਂ ਕੀ ਕੋਈ ਉੱਥੇ ਪੈਸਾ ਦਿੱਲੀ ਤੱਕ ਚੰਡੀਗੜ੍ਹ ਤੱਕ ਇਹਨਾਂ ਦੀਆਂ ਜੇਬਾਂ ਵਿੱਚ ਜਾ ਰਿਹਾ ਮੇਰੇ ਵੀਰੋ ਇਸ ਲਈ ਸਾਰੀ ਗੱਲ ਨੂੰ ਮੋਢ ਤੋਂ ਸਮਝੋ ਔਰ ਜਿਹੜੇ ਲੋਕ ਡਰਦੇ ਨੇ ਪਰਚਿਆਂ ਤੋਂ ਜਾਂ ਘਬਰਾਉਂਦੇ ਨੇ ਕਿ ਮੇਰਾ ਕੋਈ ਵਪਾਰ ਬੰਦ ਕਰ ਦੇਣਗੇ ਉਹਨਾਂ ਨੂੰ ਮੈਂ ਕਹਿਣਾ ਚਾਹਣਾ ਇਹ ਅੱਗ ਜਿਹੜੀ ਆ ਨਾ ਇਹ ਮਤ ਸਮਝਣਾ ਕਿ ਮੈਨੂੰ ਕੀ ਤੇ ਸਾਨੂੰ ਕੀ ਇਹ ਅੱਗ ਜਦੋਂ ਫੈਲਦੀ ਆ ਇਹ ਹਰ ਇੱਕ ਦੇ ਘਰ ਵਿੱਚ ਜਾ ਕੇ ਵੱਜਦੀ ਆ ਤੁਹਾਡੇ ਬੱਚੇ ਮਾਰੇ ਨੇ ਨਸ਼ੇ ਨਾਲ ਤੁਹਾਡੀਆਂ ਤੁਹਾਡੀਆਂ ਹੀ ਪਿੰਡਾਂ ਦੀਆਂ ਜ਼ਮੀਨਾਂ 'ਚੋਂ ਗੈਰਕਾਨੂੰਨੀ ਮਾਈਨਿੰਗ ਹੋ ਰਹੀ ਆ ਤੁਹਾਡੀਆਂ ਜੇਬਾਂ 'ਚ ਜੋ ਤਸੀਲਾਂ ਵਿੱਚ 50-50 ਹਜ਼ਾਰ ਰੁਪਏ ਰਜਿਸਟਰੀ ਦਾ ਲਿਆ ਜਾ ਰਿਹਾ ਤੁਹਾਡੀਆਂ ਜੇਬਾਂ ਤੋਂ ਝੁੱਟੀਆਂ 362 370 ਦੇ ਪੈਸੇ ਪੁਲਿਸ ਅਗਰਾਹੀ ਕਰ ਰਹੀ ਹੈ ਮੇਰੇ ਵੀਰੋ ਇਸ ਲਈ ਤੁਹਾਡਾ ਸਭ ਦਾ ਧੰਨਵਾਦ ਲੀਡਰਸ਼ਿਪ ਸਾਰਿਆਂ ਦੀ ਆਈ ਆ ਪਰ ਪ੍ਰਣ ਕਰਕੇ ਜਾਓ ਕਿ ਜਿਹੜੇ ਅਫਸਰਾਂ ਨੇ ਜ਼ਿਆਤੀ ਕੀਤੀ ਆ ਅੱਜ ਸਮਰੂਹ ਲੱਗੇ ਨੇ ਅਗਲੀ ਸਰਕਾਰ 'ਚ ਜਲੰਧਰ ਵਾਲਿਆਂ ਦੀ ਮਿੰਟ ਕੱਢ ਕੇ ਉੱਥੇ ਪੈਸੇ ਦੇ ਕੇ ਲੱਗ ਜਾਣ ਜਿਹੜਾ ਉਧਰ ਲੱਗੇ ਆਮਰਸਰ ਉਹ ਕਿਸੇ ਸਿਆਸੀ ਬੰਦੇ ਦੇ ਪੈਰ ਫੜ ਕੇ ਬਠਿੰਡੇ ਲੱਗ ਜੇ ਇਹ ਨਹੀਂ ਹੋਣ ਦੇਣਾ ਬਿਲਕੁਲ ਵੀ ਔਰੇ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਪਿਛਲੀ ਸਰਕਾਰ ਨੇ ਬਣਾਇਆ ਸੀ ਇੱਕ ਬਦਲਾਖੋਰੀ ਦਾ ਕਮਿਸ਼ਨ ਬਣੇਗਾ ਪੰਜਾਬ ਦੇ ਵਿੱਚ ਬਦਲਾਖੋਰੀ ਦਾ ਕੱਲਾ ਕੱਲਾ ਪਰਚਾ ਜਿਹੜਾ ਕਾਂਗਰਸ ਤੇ ਵਰੋਂਦੀਆਂ ਤੇ ਕਿਸਾਨਾਂ ਤੇ ਮੀਡੀਆ ਤੇ ਉਹਦਾ ਇਨਸਾਫ ਪ੍ਰਮਾਤਮਾ ਵਾਹਿਗੁਰੂ ਤੋਂ ਅਸੀਂ ਲੈਣ ਨੂੰ ਫਤਨਵਾਦਿਆਂ ਦੀ ਸਾਡੀ ਜ਼ਿੰਮੇਵਾਰੀ ਆ ਕੱਲੇ ਕੱਲੇ ਨੂੰ ਇਨਸਾਫ ਅਸੀਂ ਲੈ ਕੇ ਦਿਆਂਗੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਮੇਰੇ ਥੋੜੇ ਰੁਝੇਵੇਂ ਜ਼ਿਆਦਾ ਹੋਣ ਕਰਕੇ ਦੂਰੋਂ ਆਇਆ ਦੂਰ ਪਹੁੰਚਣਾ ਮੈਂ ਛੁੱਟੀ ਲੈਣੀ ਆ ਪਰ ਤੁਸੀਂ ਇਸੇ ਤਰ੍ਹਾਂ ਹੀ ਡਟੇ ਰਹਿਣਾ ਵਾ ਔਰ ਪੂਰਾ ਸਰਕਾਰ ਦਾ ਉਦਨ ਤੱਕ ਵਿਰੋਧ ਕਰਨਾ ਜਿਸ ਦਿਨ ਤੱਕ ਭਰਾਜ ਦੇ ਖਿਲਾਫ ਇਸ ਕ腐ਸ਼ਨ ਦੇ ਮਸਲੇ ਨੂੰ ਜਿਹੜਾ ਹੈ ਮੁਕੱਦਮਾ ਦਰਜ ਨਾ ਹੋ ਜਾਵੇ ਔਰ ਨਾਲ ਮਨਜੀਤ ਸਿੰਘ ਕਾਕਾ ਦੇ ਪਰਿਵਾਰ ਮੈਂ ਕਹਿੰਨਾ ਬੜੇ ਜੋਧੇ ਬੰਦੇ ਨੇ ਯਾਰ ਬੜੇ ਦਲੇਰ ਨੇ ਸਤਨਾਮ ਉਹਨਾਂ ਨੇ ਦੱਸਿਆ ਮੈਨੂੰ ਆ ਵੀਰ ਜੀ ਨੇ ਕਹਾ ਮੇਰ ਕੋ ਬਹੁਤ ਸਾਰੀਆਂ ਰਿਕਾਰਡਿੰਗਸ ਨੇ ਇਹ ਸਾਰੀਆਂ ਰਿਕਾਰਡਿੰਗਸ ਛਾਇਆ ਕਰੋ ਤਾਂ ਕਿ ਲੋਕਾਂ ਦੀ ਕਚੈਰੀ ਵਿੱਚ ਇਹਨਾਂ ਦਾ ਹੋਰ ਵੀ ਪਰਦਾ ਫਾਸ਼ ਹੋ ਸਕੇ। ਅਗਰ ਤੁਸੀਂ ਮੇਰੀਆਂ ਗੱਲਾਂ ਸਾਰੀਆਂ ਨਾਲ ਸਹਿਮਤ ਆ ਇੱਕ ਵਾਰ ਫਤਿਹ ਦਾ ਪਿਆਰ ਨਾਲ ਜ਼ਰੂਰ ਅچھے ਤਰੀਕੇ ਨਾਲ ਹੱਥ ਕੜੇ ਕਰਕੇ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।